ਆ ਫੜ ਮੇਰਾ ਮੋਬਾਈਲ ਤੇ ਵੀਡੀਓ ਐ ਵਾਇਰਲ ਕਰਦੀ, ਸਾਰੇ ਸੋਸ਼ਲ ਮੀਡੀਆ ਤੇ ਨੱਪ ਦੇ, ਕੱਲੀ ਨੱਪ ਦੇ ਕਨਾ। ਆਪਾਂ ਨੂੰ ਤਾਂ ਬਾਬਾ ਹੀ ਪਾਣੀ ਵਾਲਾ ਕਹਿੰਦੇ ਆ, ਤੂੰ ਟੈਨਸ਼ਨ ਕਿਉਂ ਲੈਣਾ? ਆਪਣੀ ਮਗਰਮੱਛਾਂ ਨਾਲ, ਸੱਪਾਂ ਨਾਲ ਯਾਰੀ ਆ। ਆਹ ਵੇਖੋ, ਤੁਹਾਨੂੰ ਮੈਂ ਕਿਹਾ ਸੀ ਨਾ, ਜਦੋਂ ਮੈਨੂੰ ਤੁਸੀਂ ਬਣਾਤਾ ਪ੍ਰਧਾਨ, ਤੇ ਮੈਂ ਤੁਹਾਡੇ ਘਰਾਂ ਦੇ ਵਿੱਚ ਪਾਣੀ ਪਹੁੰਚਾਊਂਗਾ, ਗੰਗਾ ਜਲ ਵਰਗਾ ਪਾਣੀ ਪਹੁੰਚਾਊਂਗਾ, ਸ਼ੀਸ਼ੇ ਵਰਗਾ ਪਾਣੀ ਪਹੁੰਚਾਊਂਗਾ। ਆਹ ਵੇਖ ਲਓ, ਪਾਣੀ ਬਣਾਤਾ ਵਧੀਆ ਐ। ਵੇਖੋ, ਭਾਵਾਂ ਦੀ ਮੂੰਹ ਵੇਖ ਲਓ ਵਿੱਚ।
ਕਰ ਲੋ, ਕਰ ਲੋ ਡਰਾਮੇ, ਕਰ ਲੋ, ਬਣਾ ਲਓ ਵੀਡੀਓ ਬਾਬਾ। ਮੈਂ ਲਾਉਣਾ ਮੂਹਰੇ ਗੱਡੀ ਆਪਦੀ, ਮੈਂ ਤੁਹਾਨੂੰ ਵਿਖਾਉਣਾ ਕਿਹੜਾ ਪਾਣੀ ਆ ਉਹ। ਬਾਬਾ, ਖਾ ਖਾ ਲੋਕਾਂ ਦਾ ਹਰਾਮ ਦਾ ਮਾਲ ਆ, ਬਟਨ ਵੇਖ ਕਿਵੇਂ ਤੇਰੇ ਪਾਟਣ ਤੇ ਹੋਇਆ ਹੈਗੇ।
ਉਹ ਕੋਈ ਨਹੀਂ ਭਗਤਾ।
ਥਾਨ ਵਲੇਟੀ ਫਿਰਦਾ ਸਾਰਾ, ਇਹਨੂੰ ਵੀ ਲੈ ਦੇ ਕੁਛ, ਆਹ ਨਾਲ ਲੋਅਰ ਹੀ ਪਾਈ ਫਿਰਦਾ, ਇਹਨੂੰ ਵੀ ਬਣਾ ਲਾ ਬਾਬਾ ਪੂਰਾ। ਨਹੀਂ, ਕੋਈ ਨਹੀਂ, ਦੋ ਪੈਰ ਰਖਾਓ ਤੁਸੀਂ ਬਾਬਾ ਜੀ ਦੇ, ਆਓ, ਆਓ, ਰੱਖੋ ਦੋ ਪੈਰ, ਮਾੜਾ ਮਾੜਾ ਜਿਹਾ ਰੱਖੋ ਬਾਬਾ ਜੀ, ਮਾੜਾ ਜਿਹਾ ਯਾਰ ਤੁਸੀਂ।
ਛੱਡੋ ਬਾਬਾ ਜੀ।
ਨਹੀਂ, ਬਾਬਾ ਜੀ ਦਾ ਸਾਫ਼ ਕਰ ਦੇਣਾ ਪਾਣੀ।
ਉਹ ਸਾਡਾ ਪ੍ਰੋਗਰਾਮ ਆ ਜੀ, ਅੱਗੇ ਬੁਲਾਇਆ ਜੀ।
ਐ ਨਹੀਂ ਬਾਬਾ ਜੀ ਗੱਡੀ ਚੱਲਣੀ, ਉਹ ਬਾਬਾ ਜੀ ਦੇ ਪੈਰ ਰੱਖਿਆ ਸਾਫ਼ ਹੋ ਜਾਣਾ ਉਹ। ਜਿੱਥੇ ਗਾਂਹ ਜਾਓਗੇ ਹੋਣੀ ਇਹੀ ਹੈ ਤੁਹਾਡੇ ਨਾਲ, ਵੇਂਹਦੇ ਜਾਓ ਤੁਸੀਂ, ਕੋਈ ਗੱਲ ਨਹੀਂ।
ਆਹ ਤਾਂ ਕੰਮ ਸਿਰਾ ਹੋ ਗਿਆ ਭਗਤੋ, ਆਹ ਤਾਂ ਜਮਾਂ ਪਾਣੀ ਚਾਂਦੀ ਵਰਗਾ ਬਣ ਗਿਆ। ਆਹ ਲੈ, ਤੂੰ ਐਂ ਕਰ, ਆਹ ਫੜ ਮੇਰਾ ਮੋਬਾਈਲ ਤੇ ਵੀਡੀਓ ਐ ਵਾਇਰਲ ਕਰਦੀ, ਸਾਰੇ ਸੋਸ਼ਲ ਮੀਡੀਆ ਤੇ ਨੱਪ ਦੇ, ਕੱਲੀ ਨੱਪ ਦੇ ਕਨਾ।
ਬਾਹਲੀ ਵਧੀਆ ਬਣ ਗਿਆ ਬਾਬਾ ਜੀ ਪਾਣੀ ਆ ਤਾਂ ਨਾ।
ਆ ਪੂਰਾ, ਪੂਰਾ।
ਬਾਬਾ ਜੀ, ਢੱਕਣਾ ਪਓ ਜੀ।
ਉਹ ਬਸ, ਬਸ ਭਗਤਾ, ਕੋਈ ਨਹੀਂ, ਆਪਾਂ ਡਿੱਗਦੇ ਨਹੀਂ, ਆਪਾਂ ਪਾਣੀ 'ਚ ਹੀ ਰਹੇ ਆਂ ਅੱਗੇ, ਬਹੁਤ ਚਿਰ ਪਾਣੀ 'ਚ ਰਹੇ ਆਂ। ਆ ਪਾਣੀ, ਉਹ ਆਪਾਂ ਨੂੰ ਤਾਂ ਬਾਬਾ ਹੀ ਪਾਣੀ ਵਾਲਾ ਕਹਿੰਦੇ ਆ, ਤੂੰ ਟੈਨਸ਼ਨ ਕਿਉਂ ਲੈਣਾ? ਆਪਣੀ ਮਗਰਮੱਛਾਂ ਨਾਲ, ਸੱਪਾਂ ਨਾਲ ਯਾਰੀ ਆ ਆਪਣੀ, ਇਹ ਇੱਥੇ ਹੀ ਰਹਿੰਦੇ ਆ। ਆਹ ਵੇਖੋ ਭਗਤੋ, ਇਧਰਲੇ ਪਾਸੇ ਹੋ, ਆਪਾਂ ਮਾੜੀ ਵੀਡੀਓ ਬਣਾਈਏ ਕਰਾਂ, ਇੱਥੇ ਹੋ ਤੂੰ। ਆਹ ਵੇਖੋ, ਤੁਹਾਨੂੰ ਮੈਂ ਕਿਹਾ ਸੀ ਨਾ, ਜਦੋਂ ਮੈਨੂੰ ਤੁਸੀਂ ਬਣਾਤਾ ਪ੍ਰਧਾਨ, ਤੇ ਮੈਂ ਤੁਹਾਡੇ ਘਰਾਂ ਦੇ ਵਿੱਚ ਪਾਣੀ ਪਹੁੰਚਾਊਂਗਾ, ਗੰਗਾ ਜਲ ਵਰਗਾ ਪਾਣੀ ਪਹੁੰਚਾਊਂਗਾ, ਸ਼ੀਸ਼ੇ ਵਰਗਾ ਪਾਣੀ ਪਹੁੰਚਾਊਂਗਾ। ਆਹ ਵੇਖ ਲਓ, ਪਾਣੀ ਬਣਾਤਾ ਵਧੀਆ ਐ। ਵੇਖੋ, ਭਾਵਾਂ ਦੀ ਮੂੰਹ ਵੇਖ ਲਓ ਵਿੱਚ, ਦੀਂਹਦਾ ਨਾ ਮੂੰਹ, ਐ ਜਮਾਂ ਬਣ ਗਿਆ ਪਾਣੀ, ਪਾਣੀ ਪੂਰਾ ਵਧੀਆ ਬਣ ਗਿਆ ਨਾ।
ਆਹ ਦੇਖੋ, ਬਾਬਾ ਜੀ ਨੇ ਪਾਣੀ ਬਹੁਤ ਵਧੀਆ ਗੰਗਾ ਜਲ ਵਰਗਾ ਪਾਣੀ ਬਣਾਤਾ ਬਾਬਾ ਜੀ।
ਆ ਪ੍ਰਧਾਨ। ਆਪਾਂ ਪ੍ਰਧਾਨ ਤੁਹਾਨੂੰ ਤੁਸੀਂ ਬਣਾਇਆ ਕਰਕੇ।
ਇਹੋ ਜਿਹਾ ਪਾਣੀ ਆਊਗਾ, ਤੁਹਾਨੂੰ ਕਿਹਾ ਸੀ ਗੰਦਾ ਪਾਣੀ ਬਾਬਾ ਜੀ ਪੂਰਾ ਸਾਫ਼ ਕਰਕੇ ਪਹੁੰਚਾਉਣਗੇ, ਇਹੋ ਜਿਹਾ ਪਾਣੀ।
ਆਹ ਵੇਖ ਲਾ ਆਪਣੇ।
ਕਰ ਲੋ, ਕਰ ਲੋ ਡਰਾਮੇ, ਕਰ ਲੋ, ਬਣਾ ਲਓ ਵੀਡੀਓ ਬਾਬਾ, ਕਰ ਲੋ ਡਰਾਮੇ, ਕਰ ਲੋ।
ਹਾਂ ਹਾਂ ਸਰਪੰਚ ਸਾਹਿਬ, ਕਿਵੇਂ, ਕੀ ਗੱਲ ਹੋ ਗਈ?
ਕਰ ਲੋ ਡਰਾਮੇ।
ਆਹ ਪਾਣੀ ਤੁਹਾਨੂੰ ਕਿਹਾ ਸੀ, ਤੁਹਾਡੇ ਘਰਾਂ ਤੱਕ ਪਾਣੀ ਆਊਗਾ, ਗੰਗਾ
ਇਹ ਪਾਣੀ ਜਾਂਦਾ ਘਰਾਂ ਤੱਕ, ਜਿਹੜੇ ਖੜੇ ਹੋ?
ਆਹ ਵੇਖੋ, ਚਾਂਦੀ ਵਰਗਾ ਪਾਣੀ ਆ, ਸੋਨੇ ਵਰਗਾ ਪਾਣੀ ਆ।
ਆ ਜਿਹੜਾ ਬਾਣਾ ਨਾ, ਬਾਣਾ, ਲੋਕ ਬਹੁਤ ਭਰੋਸਾ ਕਰਦੇ ਬਾਬਾ ਇਹਦੇ ਤੇ, ਇਹ ਤੇ ਬਹੁਤ ਭਰੋਸਾ ਕਰਦੇ ਲੋਕ। ਘੱਟੋ ਘੱਟ ਇਹਦੇ ਨਾਲ ਤਾਂ ਨਾ ਲੋਕਾਂ ਨੂੰ ਫਰੇਬ ਕਰੋ ਪਾ ਕੇ ਆਹ।
ਆਹ ਵੇਖੋ।
ਸਾਹਿਬ, ਇਹੀ ਪਾਣੀ ਤਾਂ ਜਾਂਦਾ ਘਰਾਂ ਤੱਕ।
ਆ ਜਾਓ, ਮੈਂ ਵਿਖਾਉਣਾ ਕਿਹੜਾ ਜਾਂਦਾ।
ਆਹ ਵੇਖੋ ਅਸੀਂ ਵੇਖੋ, ਆਹ ਵੇਖੋ।
ਬਾਬਾ ਜੀ, ਮੈਂ ਵਿਖਾਉਣਾ ਹੈ।
ਜਿਹੜਾ ਬਾਬਾ ਜੀ ਪੀ ਕੇ ਵਿਖਾਉਂਦੇ ਆ ਪਾਣੀ।
ਹਾਂ, ਇਹ ਤਾਂ ਮੈਂ ਵੀ ਪੀ ਲੂੰਗਾ, ਇਹ ਤਾਂ ਮੈਂ ਵੀ ਪੀ ਲੂੰਗਾ। ਜਿਹੜਾ ਸਾਫ਼ ਕਰਨ ਦੀ ਗੱਲ ਹੋਈ ਸੀ ਨਾ, ਆ ਜਾਓ ਚੇਲਾ ਜੀ, ਤੁਸੀਂ ਵੀ ਆ ਜਾਓ, ਨਵੇਂ ਆਏ ਲੱਗਦੇ, ਮੈਂ ਵਿਖਾਉਣਾ ਬਾਬਾ ਜੀ, ਆ ਜਾਓ।
ਨਹੀਂ, ਆਉਂਦੇ ਆ, ਕੋਈ ਨਹੀਂ।
ਹਾਂ, ਆ ਜਾਓ, ਆ ਜਾਓ, ਮੈਂ ਵਿਖਾਉਣਾ ਤੁਹਾਨੂੰ ਅਸਲੀਅਤ, ਤੁਹਾਨੂੰ ਸ਼ੀਸ਼ਾ ਮੈਂ ਵਿਖਾਉਣਾ, ਆਓ ਇੱਧਰ, ਆ ਜਾਓ। ਆ ਫੜ ਆਪਦੇ ਬਾਬੇ ਨੂੰ, ਮੈਂ ਇਹਦਾ ਕਾਹਤੋਂ ਹੱਥ ਫੜਾਂ? ਆ ਫੜ ਇਹਨੂੰ ਆਪਦੇ ਨੂੰ।
ਕੋਈ ਨਹੀਂ, ਕੋਈ ਨਹੀਂ,
ਬੂਬਣੇ ਨੂੰ ਫੜ ਇਹਨੂੰ, ਚੱਲ ਮੈਂ ਵਿਖਾਉਣਾ ਬਾਬਾ, ਚੱਲ ਆ ਜਾ, ਮੈਂ ਲਾਉਣਾ ਮੂਹਰੇ ਗੱਡੀ ਆਪਦੀ, ਮੈਂ ਤੁਹਾਨੂੰ ਵਿਖਾਉਣਾ ਕਿਹੜਾ ਪਾਣੀ ਆ ਉਹ। ਬਾਬਾ, ਖਾ ਖਾ ਲੋਕਾਂ ਦਾ ਹਰਾਮ ਦਾ ਮਾਲ ਆ, ਬਟਨ ਵੇਖ ਕਿਵੇਂ ਤੇਰੇ ਪਾਟਣ ਤੇ ਹੋਇਆ ਹੈਗੇ।
ਉਹ ਕੋਨੀ ਭਗਤਾ।
ਥਾਨ ਵਲੇਟੀ ਫਿਰਦਾ ਸਾਰਾ, ਇਹਨੂੰ ਵੀ ਲੈ ਦੇ ਕੁਛ, ਆਹ ਨਾਲ ਲੋਹਰੀ ਪਾਈ ਫਿਰਦਾ, ਇਹਨੂੰ ਵੀ ਬਣਾ ਲਾ ਬਾਬਾ ਪੂਰਾ।
ਉਹ ਅਸੀਂ ਤਾਂ ਖਾਂਦੇ ਨਹੀਂ ਨਾ ਅਸੀਂ ਕੁਛ।
ਖਾਂਦੇ ਨਹੀਂ। ਸੇਵਾ ਕਰਦੇ।
ਤੇ ਇਹਨੂੰ ਤਾਂ ਪੂਰਾ ਚੇਲਾ ਬਣਾ ਲਾ, ਅੱਧਾ ਚੇਲਾ 50 50 ਲਈ ਫਿਰਦਾ ਬਾਬਾ।
ਅਸੀਂ ਕੁਛ ਉਹ ਕੋਨੀ ਭਗਤਾ, ਇਹਨੂੰ ਚੋਲਾ ਲੈ ਕੇ ਦੇਵਾਂਗੇ, ਹਜੇ ਲੈ ਕੇ ਦੇਣਾ।
ਕਿ ਵੀਡੀਓਗ੍ਰਾਫਰ ਹੈ ਇਹ?
ਨਹੀਂ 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 ਨਹੀਂ।
ਹਾਂ, ਆਜੋ ਫਿਰ, ਆਜੋ ਆਜੋ ਫਿਰ, ਕੱਢੋ ਗੱਡੀ ਆਪਦੀ ਤੇ ਮੈਂ ਤੋਰ ਲਾਉਣਾ ਗੱਡੀ ਮੂਹਰੇ ਤੇ। ਆਓ।
ਗੱਡੀ ਲੈ ਕੇ
ਹਾਂ, ਆਓ, ਮੈਂ ਵਿਖਾਉਣਾ।
ਲਿਆ ਗੱਡੀ ਲੈ ਕੇ ਆ।
ਮੈਂ ਵਿਖਾਉਣਾ ਅਸਲੀ ਪਾਣੀ ਕਿਹੜਾ, ਮੈਂ ਵਿਖਾਉਣਾ ਅਸਲੀ ਪਾਣੀ ਤੁਹਾਨੂੰ। ਆ ਜਾ ਬਾਬਾ, ਵਿਖਾਉਣਾ, ਆ ਜਾ, ਆ ਜਾਓ।
ਬਾਬਾ ਜੀ।
ਥੋੜਾ ਕੋਈ ਨਹੀਂ, ਹੌਲੀ ਨੂੰ ਇਹਨੂੰ ਕੀ ਹੁੰਦਾ, ਬਥੇਰਾ ਮਾਲ ਚਰਿਆ ਲੋਕਾਂ ਦਾ।
ਚਲੋ, ਚਲੋ।
ਉਹ ਨਹੀਂ ਜੀ ਨਹੀਂ, ਫਿਰ ਵੀ ਸੱਟ ਲੱਗ ਜਾਂਦੀ।
ਉਹ ਸੱਟ ਲੱਗ ਜਾਂਦੀ। ਆ ਪਹਿਲਾਂ ਆ ਵੇਖੋ ਬਾਬਾ ਜੀ, ਆਹ ਤੁਹਾਡਾ ਸਾਫ਼ ਕੀਤਾ ਹੋਇਆ ਪਾਣੀ ਆ, ਵੇਖੋ, ਆ ਪਿੰਡ ਵਾਲੇ ਵੀ ਖੜੇ, ਤੁਹਾਨੂੰ ਦਿਸ ਜਾਊਗਾ। ਆਹ ਤੁਹਾਡਾ ਸਾਫ਼ ਕੀਤਾ ਹੋਇਆ ਨਾ, ਉੱਥੇ ਤੁਸੀਂ ਖੜ ਖੜ ਕੇ ਮਾਰੀ ਜਾਂਦੇ ਆ ਡੀਂਗਾ ਉੱਥੇ, ਉਹ ਸਾਫ਼ ਪਾਣੀ 'ਚ ਭਿਉਂ ਕੇ ਪਾਣੀ ਪੈਰ। ਇੱਧਰ ਆਓ, ਆਜੋ ਦੇਖੋ, ਆਜੋ ਇੱਧਰ।
ਕੀ ਕੀ ਵਿਖਾਉਣਾ ਚਾਹਣਾ ਤੂੰ?
ਹਜੇ ਵੀ ਨਹੀਂ ਦਿਸਿਆ? ਜਿਹੜੀਆਂ ਲੋਕਾਂ ਨਾਲ ਗੱਲਾਂ ਕੀਤੀਆਂ ਨਾ ਪ੍ਰਧਾਨ ਬਣਨ ਤੋਂ ਪਹਿਲਾਂ ਵੀ ਪ੍ਰਧਾਨ ਬਣਾ ਦਿਓ ਮੈਨੂੰ, ਉਹ ਤੋਂ ਬਾਅਦ ਮੈਂ ਆਹ ਪਾਣੀ ਤੁਹਾਡੇ ਘਰਾਂ ਤੱਕ ਪਹੁੰਚੂ, ਗੰਗਾ ਵਰਗਾ ਕੇ ਚਾਂਦੀ ਵਰਗਾ ਪਾਣੀ, ਆਹ ਚਾਂਦੀ ਵਰਗਾ ਪਾਣੀ ਆ। ਮੈਂ ਆ ਵੇਖੋ ਇੱਧਰ ਆ ਮਾਰਨੇਗਾ, ਆਹ ਵੇਖ ਕੀ ਵਗਦਾ।
ਇਹ ਵੀ ਪਹੁੰਚੂਗਾ ਜੀ।
ਇਹ ਕਰਦੇ ਆ, ਇਹ ਵੀ ਕਰੀ ਜਾਂਦੇ ਆ, ਉਹ ਲਾ ਕੇ ਟ੍ਰੀਟਮੈਂਟ ਪਲਾਂਟ।
ਕਿਹੜਾ ਟ੍ਰੀਟਮੈਂਟ ਪਲਾਂਟ?
ਆਹ ਉਹ ਵੇ ਲੱਗੀ ਜਾਂਦਾ ਹੋਵੇ।
ਕਿੱਥੇ ਲੱਗੀ ਜਾਂਦਾ?
ਉਹ ਵੇਖੋ।
ਉਹ ਟ੍ਰੀਟਮੈਂਟ ਪਲਾਂਟ ਹੈ?
ਕਰੀ ਜਾਂਦੇ ਆ ਅਸੀਂ।
ਨਾ, ਉਹ treatment plant- ਉਹ ਟ੍ਰੀਟਮੈਂਟ ਪਲਾਂਟ ਹੈ।
ਅਸੀਂ ਕੰਮ ਬਹੁਤ ਕਰੀ ਜਾਂਦੇ ਆ।
ਇੰਨੀ ਕੁ ਸਿੱਖਿਆ ਆਈ ਹੈ ਤੁਹਾਨੂੰ, ਪ੍ਰਧਾਨ ਬਣਾਦਾ ਜਾ ਕੇ ਆ ਇੰਨੀ ਕੁ ਸਿੱਖਿਆ। ਉਹ ਤਾਂ ਪਿੰਡ ਦੀ ਪੰਚਾਇਤ ਨੇ ਜਿਹੜਾ ਗੰਦਾ ਪਾਣੀ ਆ ਨਾ, ਤੁਹਾਡੇ ਕੋਲੋਂ ਨਿਕਾਸ ਨਹੀਂ ਹੋ ਸਕਿਆ ਪਿੰਡ ਦੇ ਪਾਣੀ ਦਾ ਗੰਦੇ ਦਾ, ਉਹ ਤੁਹਾਡੇ ਲੀਡਰਾਂ ਕੋਲੋਂ, ਉਹ ਤਾਂ ਪੰਚਾਇਤ ਲਾਈ ਜਾਂਦੀ ਆ ਉਹ ਟੋਆ ਗੰਦੇ ਪਾਣੀ ਵਾਸਤੇ।
ਉਹ ਅਸੀਂ ਲੰਗਰ ਲਾਈ ਆ, ਲਾਈ ਜਾਂਦੇ ਆ।
ਲੰਗਰ ਲਾ ਲਓ, ਜਿਹੜੀ ਗੱਲ ਹੋਈ ਸੀ, ਹਾਂ, ਆਜੋ ਆਜੋ।
ਕੰਮ ਬਹੁਤ ਕਰੀ ਜਾਂਦੇ ਆ ਅਸੀਂ।
ਬਾਬਾ ਜੀ ਨੇ ਆਪ ਵਿੱਚ ਵੜ ਕੇ ਸਾਫ਼ ਕੀਤਾ ਸੰਗਤਾਂ ਦੇ ਨਾਲ, ਇਹੋ ਜਿਹੀ ਗੱਲ ਨਹੀਂ ਆਪ।
ਉਹ ਯਾਰ ਅਸਲ ਨਾ ਆ ਆ ਮਾਰੋ ਨਿਗਾ, ਤੁਹਾਡੇ ਵਰਗਿਆਂ ਨੇ ਮਾਰਿਆ ਜਿਹੜੇ ਪੂਛਾਂ ਮਾਰਨ ਨਾ ਅੱਗੇ ਪਿੱਛੇ ਇਹਨਾਂ ਦੇ।
ਬਾਬਾ ਜੀ ਨੇ ਆਪ ਵਿੱਚ ਵੜ ਕੇ ਸਾਫ਼ ਆਪ ਵੜ ਕੇ ਵਿੱਚ ਨਾ ਕੱਢਿਆ ਗੰਦ ਪਹਿਲਾਂ।
ਕੀ ਆ ਦਿਸ ਗਿਆ ਹੁਣ?
ਵਿੱਚ ਸਿੱਟਦੇ ਆ ਨਾ ਉਹ।
ਨਹੀਂ, ਇਹਦਾ ਕੀ ਕਹੋਗੇ? ਇਹਨੂੰ ਸਾਫ਼ ਕਰਨ ਦੀ ਗੱਲ ਹੋਈ ਸੀ ਨਾ?
ਇਹ ਤਾਂ ਜੀ
ਯਾਰ ਤੁਹਾਨੂੰ ਨਹੀਂ ਪੁੱਛਿਆ ਮੈਂ, ਯਾਰ ਤੁਸੀਂ ਕਿਉਂ ਸਫਾਈਆਂ ਦੇਈ ਜਾਂਦੇ ਹੋ? ਉਹਨੂੰ ਬੋਲ ਲੈਣ ਦਿਓ, ਗੱਲ ਤਾਂ ਬਾਬੇ ਦੀ ਹੋਈ ਸੀ ਨਾ ਬਾਬਾ ਜੀ।
ਇਹ ਅਸੀਂ ਕਰੀ ਜਾਂਦੇ ਆ, ਕਰੀ ਬਹੁਤ ਬਹੁਤ ਕੰਮ ਕਰੀ ਜਾਂਦੇ।
ਕੀ ਕਰੀ ਜਾਂਦੇ? ਨਾ ਜਿਹੜੀ ਉਹ ਵੀਡੀਓ ਪਾਈ ਆ ਸਾਫ਼ ਪਾਣੀ 'ਚ ਖੜ ਕੇ ਸ਼ੀਸ਼ੇ ਵਰਗੇ 'ਚ, ਉਹਦਾ ਕੀ ਮਤਲਬ ਸੀਗਾ ਵੀ ਆਹ ਲਓ ਜੀ, ਜਿਹੜੇ ਪਾਣੀ ਦਾ ਮੇਰਾ ਵਾਅਦਾ ਹੋਇਆ ਸੀ ਮੈਂ ਕਰਤਾ ਸਾਫ਼, ਹੁਣ ਤੁਹਾਡੇ ਘਰਾਂ ਤੱਕ ਆਊਗਾ ਚਾਂਦੀ ਵਰਗਾ ਪਾਣੀ, ਹੁਣ ਆਊਗਾ ਗੰਗਾ ਵਰਗਾ ਜਲ। ਆਹ ਵਗੀ ਜਾਂਦਾ, ਉਹੀ ਆਹ ਵਗੀ ਜਾਂਦਾ।
ਇਹ ਵੀ ਕਰ
ਉਹ ਇਹ ਵੀ ਕਰਾਂਗੇ, ਕਰਾਂਗੇ ਜੀ। ਕਰੀ ਜਾਂਦੇ।
ਨਹੀਂ, ਪਹਿਲਾਂ ਤਾਂ ਮੈਨੂੰ ਐਂ ਦੱਸੋ।
ਅਸੀਂ ਬੱਚੇ ਲੋਕਾਂ ਦੇ ਜਵਾਕ ਪੜ੍ਹਾਈ ਜਾਂਦੇ ਆ, ਪੈਨ ਵੰਡੀ ਜਾਂਦੇ ਆ, ਕਾਪੀਆਂ ਵੰਡੀ ਜਾਂਦੇ ਆ।
ਪੈਨ ਕਾਪੀਆਂ ਵੰਡਣ ਦੀ ਗੱਲ ਹੋਈ ਸੀ ਕਿ ਪਾਣੀ ਸਾਫ਼ ਕਰਨ ਦੀ ਗੱਲ ਹੋਈ ਸੀ?
ਨਹੀਂ, ਅਸੀਂ ਕੰਮ ਕਰੀ ਜਾਂਦੇ ਆ।
ਕਿਹੜੇ ਕਿਹੜੇ?
ਅਸੀਂ ਬਹੁਤ ਕੰਮ ਕਰਿਆ, ਤੁਹਾਨੂੰ ਪਤਾ ਹੀ ਹੈ। ਅਸੀਂ ਉਹ ਬੰਨ ਵੀ ਅਸੀਂ ਮਾਰਿਆ। ਉਹ ਦਰਿਆ ਦਾ ਬੰਨ ਅਸੀਂ ਮਾਰਿਆ।
ਕਿਹੜਾ ਬੰਨ ਮਾਰਿਆ? ਉਹ ਸੰਤ ਜੀ, ਦਰਿਆ ਨੂੰ ਬੰਨ ਮਾਰਨ ਦੀ ਗੱਲ ਨਹੀਂ ਹੋਈ ਸੀ, ਦਰਿਆ ਨੂੰ ਸਾਫ਼ ਕਰਨ ਦੀ ਗੱਲ ਹੋਈ ਸੀ। ਆਹ ਕੀ ਵਗੀ ਜਾਂਦਾ ਹੈ?
ਨਹੀਂ, ਜਦੋਂ ਡੁੱਬਦੇ ਸੀ ਉਦੋਂ ਵੀ ਅਸੀਂ ਕਰੀ ਕੋਸ਼ਿਸ਼।
ਯਾਰ ਤੁਸੀਂ ਅਸਲ ਮਾਰਦੇ ਤੁਸੀਂ ਲੋਕ ਹੋ ਜਿਹੜੇ ਤੁਸੀਂ ਇਹਨਾਂ ਦੇ ਸੱਜੇ ਖੱਬੇ ਤੁਰਦੇ ਹੋ ਨਾ, ਤੁਸੀਂ ਮਾਰਦੇ ਹੋ ਦੁਸ਼ਮਣ। ਤੁਸੀਂ ਨਹੀਂ ਪੀਂਦੇ ਪਾਣੀ। ਜੇ ਇੱਥੇ ਬੈਠੇ ਹੋ ਨਾ ਜਿੱਥੇ ਆਹ ਪਾਣੀ ਜਾਂਦਾ ਹੈ, ਤਾਂ ਤੁਹਾਨੂੰ ਅਕਲ ਆ ਜੇ। ਤੁਹਾਨੂੰ ਤਾਂ ਮਿਲਦਾ, ਤੁਹਾਨੂੰ ਤਾਂ ਫਰਾਂਸ ਵਾਲਾ
ਬਾਬੀ ਲੱਗੇ ਪਏ ਆ।
ਜਦੋਂ ਹੜ੍ਹ ਆਏ ਆ, ਅਸੀਂ ਘਰਾਂ ਤੱਕ ਲੋਕਾਂ ਦੇ ਡੱਬੇ ਬਚਾਏ ਆ।
ਉਹ
ਦਾਰੂ ਦੇ?
ਬਾਬਾ ਜੀ ਦੇ ਨਾਲ ਲੱਗੇ ਭੋਜਨ।
ਦਾਰੂ ਦੇ?
ਅਸੀਂ ਭੋਜਨ ਦੇ ਡੱਬੇ, ਉਹਦੇ ਰਾਸ਼ਨ ਦੇ ਡੱਬੇ ਅਸੀਂ ਘਰਾਂ ਤੱਕ।
ਤੁਹਾਡੇ ਕਾਹਦੇ ਡੱਬੇ ਸੀ ਬਾਬਾ ਯਾਰ, ਕਿਉਂ ਫੁਕਰੀਆਂ ਮਾਰੀ ਜਾਂਦਾ? ਉਹ NRI ਲੋਕਾਂ ਦਾ ਪੈਸਾ ਸੀ ਜਾਂ ਸਮਾਜ ਸੇਵੀ ਲੋਕਾਂ ਦਾ ਪੈਸਾ ਸੀਗਾ ਜਿਹੜਾ ਤੁਹਾਡੇ ਵਰਗੇ ਦੇ ਢੂਏ 'ਚ ਪਾ ਦਿੰਦੇ ਲੋਕ ਚੱਕ ਕੇ ਵਿਆਹ ਲਓ।
ਉਹ ਕਿਸੇ ਵੀ ਕੋਈ ਵੀ ਸੰਗਤ ਦਾ ਪੈਸਾ ਸੀ।
ਹਾਂ, ਉਹਦੇ ਆ ਗਏ ਪਿੰਡ ਵਾਲੇ, ਆ ਜਾਓ ਬਾਈ, ਆ ਜਾਓ, ਆ ਜਾਓ। ਮੈਂ ਸੱਦਿਆ, ਤੁਸੀਂ ਕਹਿੰਦੇ ਸੀ ਨਾ, ਆ ਸੱਦਿਆ ਬਾਬਾ ਜੀ ਨੂੰ।
ਸਾਡੇ ਨਾਲ ਵੀ ਜੁੜੇ ਹੋਏ ਸਾਡੇ।
ਆ ਜਾਓ, ਆ ਭਗਤਾ,
ਕੌਣ ਜੁੜੇ ਹੋਏ ਆ? ਇਹ ਜੁੜੇ ਕਰਕੇ ਤਾਂ ਆ ਜਾਓ ਗਾਂਹ, ਆ ਜਾਓ, ਆ ਜਾਓ ਗਾਂਹ, ਆ ਜਾਓ ਇੱਥੇ ਆ ਜਾਓ।
ਉਹ ਭਗਤਾ, ਸੰਗਤ ਦਾ ਪੈਸਾ ਲੋਕਾਂ ਤਾਈਂ ਪਹੁੰਚਾਉਣ ਵਾਸਤੇ ਵੀ ਬੰਦਾ ਚਾਹੀਦਾ ਨਾ ਕੋਈ।
ਨਹੀਂ ਨਹੀਂ, ਸੰਗਤ ਦਾ ਪਹੁੰਚਾਉਣ ਵਾਸਤੇ ਚਾਹੀਦਾ।
ਹਾਂ ਹਾਂ ਅਸੀਂ ਤਾਂ ਸੇਵਾਦਾਰ ਹਾਂ।
ਠੀਕ ਹੈ, ਫਿਰ ਤੁਹਾਡੇ ਕਾਹਦੇ?
ਅਸੀਂ ਤਾਂ ਲੋਕਾਂ ਦੇ ਸੇਵਾਦਾਰ ਹਾਂ।
ਜੇ ਲੋਕਾਂ ਨੂੰ ਆਹ ਤੁਹਾਡੀ ਸੇਵਾਦਾਰੀ ਸਮਝ ਆ ਜੇ ਨਾ, ਤਾਂ ਮੇਰੇ ਖਿਆਲ 'ਚ ਪੰਜਾਬ ਦਾ ਭਲਾ ਹੋ ਜੇ ਕਿਤੇ। ਅੱਖਾਂ ਮੀਚ ਕੇ ਲੋਕ ਤੁਹਾਡੇ ਅਕਾਊਂਟਾਂ 'ਚ ਪੈਸੇ ਸੁੱਟ ਦਿੰਦੇ ਆ, ਠੀਕ ਹੈ? ਤੁਸੀਂ ਚੱਕ ਚੱਕ ਕੇ, ਤੁਹਾਨੂੰ ਜੇ 50 ਕਰੋੜ ਰੁਪਈਆ ਆ ਗਿਆ ਨਾ, ਚੱਕ ਕੇ ਕਰੋੜ ਦਾ 2 ਕਰੋੜ ਦਾ ਵੰਡਿਆ, ਬਾਕੀ ਕਰ ਲਿਆ ਅੰਦਰ, ਉਹਦੇ ਨਾਲ ਜਿਉਣੇ ਲਗਜ਼ਰੀ ਜੀਵਨ ਤੁਸੀਂ ਆਪਦਾ।
ਨਹੀਂ ਨਹੀਂ, ਅਸੀਂ ਤਾਂ ਸੰਗਤਾਂ ਦੇ ਸੇਵਾਦਾਰ ਹਾਂ।
ਬਾਬਾ, ਸੰਗਤਾਂ ਦੀ ਗੱਲ ਛੱਡੋ, ਮੈਨੂੰ ਇਹਦੇ ਬਾਰੇ ਦੱਸੋ। ਆ ਜਿਹੜਾ ਪਾਣੀ ਹੈ, ਜਿਹੜਾ ਤੁਹਾਡੀ ਜਿਹੜੀ ਵੀਡੀਓ ਆਈ ਹੈ ਨਾ, ਵੀਡੀਓ ਸਾਫ਼ ਪਾਣੀ 'ਚ ਖੜਿਆਂ ਦੀ, ਸ਼ੀਸ਼ੇ ਵਰਗੇ ਪਾਣੀ 'ਚ, ਵੀ ਮੇਰਾ ਵਾਅਦਾ ਹੋਇਆ ਸੀ ਤੁਹਾਡੇ ਨਾਲ ਵੀ ਮੈਂ ਤੁਹਾਨੂੰ ਸ਼ੀਸ਼ੇ ਵਰਗਾ ਪਾਣੀ ਦੇਵਾਂਗਾ ਪੀਣ ਨੂੰ, ਗੰਗਾ ਜਲ ਵਰਗਾ ਪਾਣੀ। ਆਹਾ ਪਾਣੀ ਹੈ, ਇੱਥੇ ਕਿਉਂ ਨਹੀਂ ਖੜ ਕੇ ਵੀਡੀਓ ਪਾਈ?
ਉਹ ਨਹੀਂ ਭਗਤਾ, ਕਰੀ ਜਾਂਦੇ ਆ, ਕਰੀ ਜਾਂਦੇ ਆ। ਅਸੀਂ ਟ੍ਰੀਟਮੈਂਟ ਪਲਾਂਟ ਲਾਈ ਜਾਂਦੇ ਆ ਪਿੰਡਾਂ ਦੇ ਵਿੱਚ, ਅਸੀਂ ਖੂਹ ਖਾ ਸਾਫ਼ ਕਰਾਈ ਜਾਂਦੇ ਆ।
ਨਾ ਜਿਹੜੀਆਂ ਗੰਦੀਆਂ ਨਾਲੀਆਂ, ਜਿਹੜੀਆਂ ਗੰਦੀਆਂ ਨਾਲੀਆਂ ਇਹ ਸਾਫ਼ ਪਾਣੀ ਦੇ ਵਿੱਚ ਆ ਕੇ ਪੈਂਦੀਆਂ, ਜਿਹੜੇ 'ਚ ਤੁਸੀਂ ਖੜ ਕੇ ਵੀਡੀਓ ਪਾਈ ਹੈ, ਉਹ ਟ੍ਰੀਟਮੈਂਟ ਪਲਾਂਟ ਉੱਥੇ ਕੀ ਕਰਨਗੇ?
ਬਹੁਤ ਅਸੀਂ ਕੰਮ ਕਰੀ ਜਾਂਦੇ ਹਾਂ।
ਜਿਹੜੀਆਂ ਗੰਦੀਆਂ ਨਾਲੀਆਂ ਤੁਸੀਂ ਉਹ 'ਚ ਪੈਣ ਨੂੰ ਰੋਕ ਨਹੀਂ ਰਹੇ, ਜਿਹੜਾ ਆਹ ਪਾਣੀ ਇੱਥੋਂ ਤੱਕ ਡਿੱਗੀਆਂ ਤੱਕ ਆਉਣਾ, ਇੱਥੋਂ ਲੋਕਾਂ ਦੇ ਘਰਾਂ ਤੱਕ ਜਾਣਾ ਟੂਟੀਆਂ 'ਚ।
ਨਹੀਂ, ਕਰੀ ਜਾਂਦੇ ਆ ਭਗਤਾ, ਕਰੀ ਜਾਂਦੇ ਆ ਅਸੀਂ।
ਆ ਡਿੱਗੀਆਂ ਦਾ ਹਾਲ, ਡਿੱਗੀਆਂ ਦਾ ਹਾਲ ਵੇਖ ਲਿਆ ਨਾ, ਡਿੱਗੀਆਂ ਦਾ ਹਾਲ ਵੇਖ ਲਿਆ।
ਕੁਛ ਕਰਾਂਗੇ।
ਉਹ ਇਹ ਵੀ ਛੱਪੜ ਛੱਪੜ ਸਾਫ਼ ਕਰਾਈ ਜਾਂਦੇ ਆ, ਕਰੀ ਜਾਂਦੇ ਆ।
ਛੱਪੜ ਵੀ ਸਾਫ਼ ਕਰਾਈ ਜਾਂਦੇ ਆ, ਬਹੁਤ
ਬਾਬਾ, ਛੱਪੜ ਸਾਫ਼ ਨੂੰ ਗੋਲੀ ਮਾਰੋ। ਇੱਕ ਤਾਂ ਚੇਲਾ ਜੀ, ਤੁਸੀਂ ਸਫਾਈਆਂ ਦੇਣੀਆਂ ਬੰਦ ਕਰੋ, ਠੀਕ ਹੈ? ਮੈਨੂੰ ਤੁਹਾਡੇ ਤੋਂ ਬਾਅਦ ਗੱਦੀ ਇਹਦੇ ਕੋਲੇ ਆ?
ਨਹੀਂ ਜੀ।
ਨਹੀਂ ਨਹੀਂ।
ਇੱਕ ਮਿੰਟ, ਮੈਂ ਭਗਤਾ ਦੇਣਾ ਕਿ ਬਾਬਾ ਜੀ ਆ ਜਾਓ, ਇੱਕ ਮਿੰਟ ਆ ਜਾਓ ਤੁਸੀਂ ਬਾਈ, ਇੱਕ ਮਿੰਟ ਆ ਜਾਓ। ਮੈਨੂੰ ਦੱਸਿਓ ਵੀ ਇਹਨਾਂ ਨੇ ਸਾਫ਼ ਪਾਣੀ ਦੀ ਗੱਲ ਕੀਤੀ ਸੀ ਵੀ ਘਰਾਂ 'ਚ ਸਾਫ਼
ਇਹਨਾਂ ਨੇ ਦਿੱਤਾ ਹੀ ਨਹੀਂ ਪਾਣੀ।
ਪਾਣੀ ਦਿੱਤਾ ਹੀ ਨਹੀਂ ਜੀ, ਗੰਦਾ ਪਾਣੀ।
ਗੰਦਾ ਪਾਣੀ ਆਈ ਜਾਂਦਾ, ਉਹੀ ਪੀ ਜਾਂਦੇ।
ਸੰਤ ਜੀ, ਹੈ ਕੋਈ ਜਵਾਬ?
ਨਹੀਂ, ਦੇਵਾਂਗੇ, ਕੋਈ ਨਹੀਂ।
ਤੇ ਫਿਰ ਉਹ ਵੀਡੀਓ ਦਾ ਕੀ ਮਤਲਬ, ਉਹ ਵੀਡੀਓ ਦਾ ਕੀ ਮਤਲਬ ਸੀਗਾ ਜਿਹੜੀ ਉੱਥੇ ਫੜ ਕੇ ਖੜ ਕੇ ਪਾਤੀ?
ਹਜੇ ਤਾਂ ਅਸੀਂ ਸ਼ੁਰੂ
ਨਹੀਂ ਨਹੀਂ, ਜਿਹੜੀ ਐਂ ਕਰਕੇ ਜੋੜ ਕੇ ਪੈਰ ਥੱਲੇ ਐ ਠੀਕਰੀਆਂ ਸਾਫ਼ ਦਿਸੀ ਜਾਂਦੀਆਂ ਪਾਣੀ ਦੇ ਵਿੱਚ, ਵੀ ਬਾਬਾ ਜੀ ਨੇ ਓਏ ਹੋਏ ਹੋਏ ਜਿਹੜਾ ਵਾਅਦਾ ਕੀਤਾ ਸੀ ਬਾਬਾ ਜੀ ਨੇ ਕਰਤਾ ਪਾਣੀ ਸਾਫ਼ ਯਾਰ। ਆਹ ਤਾਂ ਮਰੀ ਜਾਂਦੇ ਲੋਕ ਗੰਦੇ ਪਾਣੀ ਨਾਲ।
ਉਹ ਕੋਈ ਨਹੀਂ, ਦੇਵਾਂਗੇ, ਸਾਰੇ ਪੰਜਾਬ ਨੂੰ ਪਾਣੀ ਸਾਫ਼ ਕਰ ਦੇਣਾ ਅਸੀਂ ਕਿਸੇ ਦਿਨ ਨੂੰ।
ਨਹੀਂ।
ਵੇਂਦੇ ਜਾਓ ਤੁਸੀਂ।
ਫਿਲਟਰ ਲਗਾਏ ਆ ਜੀ ਬਹੁਤ ਸਾਰੇ ਘਰ
ਮਤਲਬ ਕਰ ਦੇਣ
ਕਰ ਦੇਣਾ ਕਿਸੇ ਦਿਨ।
ਚੇਲਾ ਜੀ, ਇੱਧਰ ਸੁਣੋ ਤੁਹਾਡੇ ਬਾਬਾ ਜੀ ਦੀ ਗੱਲ ਵੀ ਹਲੇ ਹੁਣ ਇੱਥੇ ਜੇ ਖੜਾ ਲਿਆ ਨਾ ਲਿਆ ਕੇ ਪਿੰਡ 'ਚ, ਤਾਂ ਹੁਣ ਇਹਨਾਂ ਦਾ ਜਵਾਬ ਇਹ ਹੈ ਕਿ ਪਾਣੀ ਸਾਫ਼ ਕਰ ਦੇਣਾ ਹੈ ਪੰਜਾਬ ਦਾ। ਜਿਹੜਾ ਕੀਤਾ ਵਿਖਾ ਕੇ ਮਸ਼ਹੂਰੀਆਂ ਚਲਾਈ ਜਾਂਦੇ, ਉਹਦਾ ਕੀ ਜਵਾਬ ਹੈ ਤੁਹਾਡੇ ਕੋਲ?
ਨਹੀਂ ਨਹੀਂ, ਅਸੀਂ ਤਾਂ ਸੋਨੇ ਵਰਗਾ ਪਾਣੀ ਕਰ ਦੇਣਾ, ਤੁਸੀਂ ਚਾਂਦੀ ਵਰਗੇ ਦੀ ਗੱਲ
ਸਿਉਣੇ ਵਰਗਾ ਤਾਂ ਵਗੀ ਜਾਂਦਾ ਆ, ਵਗੀ ਜਾਂਦਾ ਸਿਉਣੇ ਵਰਗਾ। ਚਾਂਦੀ ਵਰਗਾ ਚਾਹੀਦਾ ਸੀਗਾ, ਆ ਚਾਂਦੀ ਵਰਗਾ ਪਾਣੀ ਆ।
ਅਸੀਂ ਚਾਂਦੀ ਵਰਗਾ ਹੀ ਕਰ ਦੇਣਾ, ਕਰਾਂਗੇ ਕਰਾਂਗੇ। ਹਜੇ ਤਾਂ ਲੱਗੇ ਹੋਏ ਆ, ਅਸੀਂ ਲੱਗੇ ਹੋਏ ਆ ਇਸ ਮਿਸ਼ਨ ਦੇ ਉੱਤੇ ਲੱਗੇ ਹਾਂ।
ਅਸਲ ਨਾਲ ਬਾਬਾ ਜੀ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਕਮੀ ਨਾ ਸਾਡੇ ਲੋਕਾਂ ਦੇ ਵਿੱਚ ਹੈ। ਜੇ ਤੁਹਾਡੀ ਕਿਤੇ ਰੇਲ ਬਣਾਈ ਹੋਵੇ ਨਾ, ਤੁਹਾਡੀ ਸਪੀਡ ਚੈੱਕ ਕੀਤੀ ਹੋਵੇ ਲੋਕਾਂ ਨੇ ਕਿਤੇ, ਉਦੋਂ ਤਾਂ ਹੱਥ ਜੋੜਦੇ ਸੀ, ਮੈਨੂੰ ਇੱਕ ਵਾਰੀ ਪ੍ਰਧਾਨ ਬਣਾ ਦਿਓ, ਵੇਖਿਓ ਤੁਹਾਡਾ ਮੁੜ ਕੇ ਨਜ਼ਾਰੇ ਬੰਨ ਦੂੰਗਾ, ਉਹ ਕਰ ਦੂੰਗਾ, ਆਹ ਕਰ ਦੂੰਗਾ।
ਤੁਸੀਂ ਬਾਬਾ ਜੀ ਦੀ ਬੇਇੱਜ਼ਤੀ ਕਰੀ ਜਾਂਦੇ।
ਕੌਣ?
ਤੁਸੀਂ।
ਤੇ ਬਾਬਾ ਜੀ ਨੇ ਲੋਕਾਂ ਦੀ ਇੱਜ਼ਤ ਕੀਤੀ ਹੈ?
ਨਹੀਂ ਜੀ, ਅਸੀਂ ਤਾਂ ਸਾਰਿਆਂ ਨੂੰ ਆਪਦਾ
ਨਹੀਂ
ਵਿਸ਼ਵਾਸ ਤੋੜਿਆ ਬਾਬਾ ਜੀ
ਪਰਿਵਾਰ ਮੰਨਦੇ ਆਂ।
ਨਹੀਂ, ਇੰਨਾ ਨਹੀਂ ਨਹੀਂ, ਸਾਨੂੰ ਫਿਰ
ਨੇ ਲੱਖਾਂ ਲੋਕਾਂ ਦਾ। ਬਾਬਾ ਜੀ ਨੇ ਲੱਖਾਂ ਲੋਕਾਂ ਦਾ ਵਿਸ਼ਵਾਸ ਤੋੜਿਆ ਵੀ ਤੁਹਾਡੇ ਘਰਾਂ ਤੱਕ ਜਿਹੜਾ ਪਾਣੀ ਆਉਂਦਾ ਇਹ ਸਾਫ਼ ਮਿਲੂਗਾ ਤੁਹਾਨੂੰ। ਸਾਫ਼ ਪਾਣੀ ਦੀਆਂ ਫੋਟੋ ਵੀਡੀਓ ਚਲਾਤੀਆਂ ਚੱਕ ਕੇ ਪਤਾ ਨਹੀਂ ਕਿੱਥੇ ਖੜ ਕੇ, ਪਰਨਾਲਾ ਉੱਥੇ ਦਾ ਉੱਥੇ।
ਤੂੰ ਤਾਂ ਫਿਰ ਸਾਡੀ ਇੱਥੇ ਭਗਤਾ ਬੇਇੱਜ਼ਤੀ ਕਰਨ ਵਾਸਤੇ ਸੱਦਿਆ ਤੂੰ ਤਾਂ ਸਾਨੂੰ।
ਹਾਂ, ਕਿਉਂ
ਸਾਨੂੰ ਫਿਰ ਤੂੰ ਤਾਂ ਕਿਹਾ ਸੀਗਾ ਕਿ ਐ ਤੁਹਾਨੂੰ ਵੀ ਤੁਹਾਡਾ
ਨਹੀਂ ਬੇਇੱਜ਼ਤੀ? ਇੱਜ਼ਤ ਕਿੱਥੇ ਹੈ ਤੁਹਾਡੀ?
ਤੁਹਾਡੀ ਵੀ ਤੁਹਾਡਾ ਸਤਿਕਾਰ ਕਰਦੇ ਆ।
ਤੁਸੀਂ ਕਿਸੇ ਪਾਸੇ ਨਿਕਲ ਕੇ ਦੇਖੋ ਬਾਬਾ ਜੀ, ਇੱਜ਼ਤ ਹੈਗੀ ਕਿਸੇ ਪਾਸੇ?
ਤੁਸੀਂ ਤਾਂ ਕਹਿੰਦੇ ਸੀ ਸਵਾਗਤ ਕਰਨ ਆ ਗਏ
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੂੰ ਤਾਂ
ਜਦੋਂ ਸਾਧੂ ਸੰਤ ਬਣ ਕੇ ਤੁਸੀਂ ਉਹੀ ਸਿਆਸਤਾਂ ਕਰਦੇ ਹੋ ਨਾ ਲੋਕਾਂ ਦੇ ਨਾਲ, ਠੀਕ ਹੈ, ਲੀਡਰ ਤਾਂ ਕਰਦੇ ਹੁੰਦੇ ਸੀ, ਤੁਸੀਂ ਤਾਂ ਬਾਣਾ ਵੀ ਬਦਨਾਮ ਕਰਤਾ।
ਨਹੀਂ ਨਹੀਂ, ਅਸੀਂ ਜਮਾਂ ਦੁੱਧ ਧੋਤੇ ਨਹੀਂ, ਅਸੀਂ ਕਿਸੇ ਪਾਸੇ ਸਾਡਾ ਕੋਈ ਦਾਗ ਨਹੀਂ ਲੱਗਿਆ।
ਜਿਹੜੇ ਲੋਕ ਬਾਣੇ ਦੇ ਵਿੱਚ,
ਅਸੀਂ ਕੋਈ ਉਹੋ ਜਿਹੇ ਸਾਧੂ ਸੰਤਾਂ ਵਰਗੇ ਨਹੀਂ ਗੇ।
ਜਿਹੜੇ ਲੋਕ
ਅਸੀਂ ਤਾਂ ਪੰਜਾਬ ਦੇ ਵਾਸਤੇ ਕੰਮ ਕਰਦੇ ਹਾਂ, ਪੰਜਾਬ ਦਾ ਕੰਮ ਕਰਦੇ ਹਾਂ।
ਨਹੀਂ ਕਰਦੇ ਪੰਜਾਬ ਵਾਸਤੇ, ਜਿਹੜੇ ਲੋਕ ਉੱਥੇ ਕੁੰਭ ਦੇ ਮੇਲੇ 'ਚ ਬੈਠੇ ਹੁੰਦੇ ਆ ਨਾ, ਸੰਨਿਆਸੀ ਬੈਠੇ ਹੁੰਦੇ ਆ, ਉਹਨਾਂ ਲੋਕਾਂ ਦਾ ਵੀ ਤੁਸੀਂ ਬਾਣਾ ਜਿਹੜਾ ਪਾ ਕੇ ਨਾ ਤੁਸੀਂ ਬਦਨਾਮ ਕਰਤਾ। ਇਹ ਪੌਣੇ ਪੌਣੇ ਬਾਣੇ ਕਰਨੀਆਂ ਸਿਆਸਤਾਂ
ਨਹੀਂ ਨਹੀਂ ਭਗਤਾ, ਵੇਖ ਲਾ ਕਿੰਨੇ ਸਾਧੂ ਸੰਤ ਹੋਏ ਆ, ਕਿੰਨੇ ਬਦਨਾਮ ਹੋਏ ਆ, ਕਿੰਨੇ ਉਹ ਆਏ ਆਪਣੇ ਜਿਹੜੇ ਗੁਰੂ ਗਾਰੂ ਜਾਂ ਬਣੇ ਬੁਣੇ ਜਿਹੜੇ ਉਹ ਦੂਜੇ ਡੇਰਿਆਂ ਡੂਰਿਆਂ ਵਾਲੇ।
ਆ, ਤੇ ਉਹਨਾਂ 'ਚੋਂ ਤੁਸੀਂ ਐ, ਉਹਨਾਂ 'ਚੋਂ ਤੁਸੀਂ
ਅਸੀਂ ਸਾਡੇ ਤੇ ਵੇਖੋ ਕਿਤੇ ਵੀ ਕਿਤੇ ਦਾਗ ਨਹੀਂ ਸਾਡੇ ਤੇ, ਅਸੀਂ ਤਾਂ ਜਮਾਂ ਦੁੱਧ ਧੋਤੇ ਹੋਏ ਆ, ਇੱਕ ਭੋਰਾ ਵੀ ਸਾਡੇ ਤੇ ਤਾਂ ਭਗਤਾ ਦਾਗ ਨਹੀਂ।
ਬਾਬਾ। ਅਸਲ ਦੇ ਵਿੱਚ ਤੇਰੀ ਮੈਂ ਤਾਂ ਸੱਚ ਬੋਲੂੰਗਾ। ਮੈਂ ਤਾਂ ਇਹ ਸਾਰੇ ਬੰਦੇ ਜਿਹੜੇ ਨਾ ਇਹ ਮੇਰੇ ਘਰੇ ਜਾਂਦੇ ਆ, ਠੀਕ ਹੈ, ਵੀ ਤੂੰ ਬੋਲ ਸਕਦਾ, ਤੂੰ ਪੜ੍ਹਿਆ ਲਿਖਿਆ ਤੇ ਤੂੰ ਗੱਲ ਕਰ। ਤੇ ਮੈਂ ਤੁਹਾਨੂੰ ਤਾਂ ਇੱਥੇ ਬੇਨਤੀ ਕਰਕੇ ਸੱਦੇ ਵੀ ਆਹ ਪਾਣੀ ਤੁਹਾਨੂੰ
ਸਾਡੇ ਤੇ ਕਿਸੇ ਨੇ ਅੱਜ ਤੱਕ ਦਾਗ ਨਹੀਂ ਲਾਇਆ, ਭੋਰਾ ਵੀ ਸਾਡੇ ਤੇ ਦਾਗ ਨਹੀਂ।
ਅਸੀਂ 1 ਰੁਪਿਆ ਵੀ ਨਹੀਂ ਖਾਧਾ ਕਦੇ ਵੀ।
ਤੁਹਾਡੇ ਆਪ ਦੇ ਤੇ, ਤੁਹਾਡੇ ਆਪ ਦੇ ਤੇ
1 ਰੁਪਈਆ ਨਹੀਂ, ਰੁਪਈਏ ਰੁਪਈਏ ਤਾਂ ਚੱਲ ਉਹਦਾ ਕੋਲ ਵੱਖਰੀ ਗੱਲ ਆ, ਉਹ ਤਾਂ ਖਾਣੇ ਹੀ ਹੁੰਦੇ ਆ, ਸੰਗਤਾਂ ਦਾ ਪੈਸਾ ਉਹ ਤਾਂ ਖਾਣਾ ਹੀ ਆ ਅਸੀਂ।
ਬਾਬਾ ਜੀ ਦਾਗ ਤਾਂ ਕੋਈ ਤਾਂ ਲਾਊਗਾ ਜੇ ਕੋਈ ਜਗ੍ਹਾ ਬਚੀ ਹੋਊ ਦਾਗ ਲਾਉਣ ਨੂੰ। ਤੁਸੀਂ ਤਾਂ ਸਾਰੇ ਦਾਗੀ ਹੋ, ਤੁਹਾਡੇ ਜਗ੍ਹਾ ਨਹੀਂ ਬਚੀ ਦਾਗ ਲਾਉਣ ਨੂੰ।
ਨਹੀਂ ਭਗਤਾ, ਇੰਨਾ ਨਾ ਬੋਲ, ਐ ਨਾ ਕਰ।
ਹੋਰ ਕੀ ਬੋਲਾਂ ਫਿਰ?
ਨਹੀਂ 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 ਨਹੀਂ, ਅਸੀਂ ਕਰੀ ਜਾਂਦੇ ਹਾਂ, ਟ੍ਰੀਟਮੈਂਟ ਪਲਾਂਟ ਲਾਈ ਜਾਂਦੇ ਹਾਂ ਸਾਰੇ, ਅਸੀਂ ਸਾਰੇ ਪੰਜਾਬ ਨੂੰ ਅਸੀਂ ਇੱਕ ਦਿਨ।
ਤੁਸੀਂ ਲੀਡਰ ਜਿਹੜੇ ਹੁੰਦੇ ਆ ਨਾ ਬਾਬਾ ਜੀ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਹੁਣ ਗੱਲ ਨੂੰ ਦੱਬੋ ਨਾ, ਮੇਰੀ ਬੇਨਤੀ ਸੁਣੋ।
ਹਾਂ ਹਾਂ ਹਾਂ
ਲੀਡਰ ਜਿਹੜੇ ਹੁੰਦੇ ਨਾ, ਸਿਆਸੀ ਲੀਡਰ, ਜਿਨ੍ਹਾਂ ਨੇ ਸਿਆਸਤ ਕਰਨੀ ਹੁੰਦੀ ਹੈ, ਉਹ ਲੋਕਾਂ ਨੂੰ ਗੁੰਮਰਾਹ ਕਰਦੇ ਆ ਜਿੰਨਾ ਮਰਜ਼ੀ ਕਰਦੇ ਆ, ਸਾਧੂ ਸੰਤ ਨਹੀਂ ਕਰਦੇ ਹੁੰਦੇ।
ਹਾਂ ਹਾਂ,
ਤੁਸੀਂ ਐਡਾ ਵੱਡਾ ਫਰੇਬ ਲੋਕਾਂ ਨਾਲ ਕਰੀ ਜਾਂਦੇ ਹੋ। ਲੋਕਾਂ ਨੇ ਤੁਹਾਨੂੰ ਪ੍ਰਧਾਨ ਇਸ ਕਰਕੇ ਬਣਾਇਆ, ਸਿਫਾਰਸ਼ਾਂ ਕਰ ਕਰਕੇ, ਕਹਿ ਕਹਿ ਕੇ ਉੱਚੇ ਕਿੱਥੋਂ ਤੱਕ।
ਨਹੀਂ ਨਹੀਂ, ਲੋਕਾਂ ਨੇ ਹੀ ਬਣਾਇਆ ਸਾਨੂੰ, ਲੋਕਾਂ ਨੇ ਬਣਾਇਆ।
ਤੇ ਫਿਰ ਜਿਹੜਾ ਲੋਕਾਂ ਨਾਲ ਵਾਅਦਾ ਕੀਤਾ ਸੀ, ਆਹ
ਨਹੀਂ ਕਰ
ਕਰੀ ਜਾਂਦੇ,
ਪਾਣੀ ਦਾ ਗੰਦਾ ਆਹ ਵਗੀ ਜਾਂਦਾ, ਆਹ ਵਗੀ ਜਾਂਦਾ ਉਹੀ ਪਾਣੀ,
ਨਹੀਂ ਕਰੀ ਜਾਂਦੇ, ਕਰੀ ਜਾਂਦੇ।
ਕਰ ਹੌਲੀ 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 ਪਿੰਡਾਂ ਦੇ ਹਿਸਾਬ ਨਾਲ ਵਾਰੀ ਆਈ ਜਾਂਦੀ ਹੈ, ਕਰੀ ਜਾਂਦੇ ਆ।
ਤੇ ਫਿਰ ਉੱਥੇ ਖੜ ਕੇ ਸਾਫ਼ ਪਾਣੀ ਜਿਹੜਾ ਸ਼ੀਸ਼ੇ ਵਰਗਾ ਪਾਣੀ ਵਿਖਾ ਕੇ ਵੀਡੀਓ ਵਾਇਰਲ ਕਰੀ ਜਾਂਦੇ, ਉਹਦਾ ਕੀ ਮਤਲਬ ਹੈ?
ਉਹ ਹੁਣ ਉਹ ਤਾਂ ਫਿਰ ਤੁਹਾਨੂੰ ਦੱਸਿਆ ਨਾ ਵੀ ਇਹੋ ਜਿਹਾ ਪਾਣੀ ਬਣਾ ਦੇਣਾ ਇੱਕ ਦਿਨ ਅਸੀਂ।
ਇਹ ਇੱਥੇ ਵੀ ਆਊਗਾ ਜੀ।
ਬਣਾ ਦੇਣਾ ਨਹੀਂ, ਉੱਥੇ ਤੁਸੀਂ ਡੀਂਗਾ ਮਾਰ ਰਹੇ ਹੋ ਵੀ ਆਹ ਦੇਖੋ ਮੈਂ ਵਾਅਦਾ ਕੀਤਾ ਸੀਗਾ, ਵਿਖਾਵਾਂ ਵੀਡੀਓ।
ਹਾਂ,
ਨਹੀਂ ਨਹੀਂ, ਹੁਣ ਖਾਲਿਆਂ 'ਚ ਕੱਸੀਆਂ 'ਚ ਵੀ ਉਹੋ ਜਿਹਾ ਪਾਣੀ ਆਉਣ ਲਾ ਦਿਆਂਗੇ, ਤੁਸੀਂ ਥੋੜਾ ਜਿਹਾ ਸਬਰ ਕਰੋ।
ਨਹੀਂ ਉਹ ਤਾਂ ਵੀਡੀਓ ਹਾਂ ਆਉਣ ਲੱਗ ਜਾਣਾ ਪਾਣੀ ਬਸ।
ਕੱਸੀ 'ਚ ਦੁਬਾਰਾ ਉਵੇਂ ਲੋਕ ਪਾਣੀ ਪੀਣਗੇ ਜਿਵੇਂ ਪਹਿਲਾਂ 20 ਸਾਲ ਪੈਂਦੇ।
ਮੈਨੂੰ ਪਹਿਲਾਂ ਐਂ ਦੱਸੋ
ਕਿਰਨ ਬਾਬਾ ਜੀ ਨੂੰ ਟਾਈਮ ਦਿਓ ਥੋੜਾ ਜਿਹਾ, ਬਾਬੇ ਨੂੰ 10-20 ਸਾਲ ਦਿਓ ਟਾਈਮ ਦਿਓ,
ਹੁਣ ਕੱਸੀਆਂ 'ਚੋਂ ਪਾਣੀ ਨਹੀਂ ਪੀਂਦੇ।
ਤੁਸੀਂ ਬਾਬਾ ਜੀ ਇੱਕ ਮਿੰਟ, ਤੁਸੀਂ
ਲੰਮਾ ਟਾਈਮ ਦਿਓ ਥੋੜਾ ਜਿਹਾ,
ਹਾਂ ਹਾਂ,
ਮੈਨੂੰ ਪਛਾਣ ਦੱਸੋ, ਤੁਸੀਂ ਆਪਦੀ ਪਛਾਣ ਦੱਸੋ ਵੀ ਮੈਂ ਤਾਂ ਇਹਨਾਂ
ਹੌਲੀ ਹੌਲੀ ਹੋ ਜਾਓ। ਮੈਂ
ਇਹ ਡਰਾਈਵਰ ਆ ਸਾਡਾ
ਨਾਲ ਗੱਲ ਕਰ ਰਿਹਾ। ਤੁਸੀਂ
ਡਰਾਈਵਰ ਬਾਬਾ ਜੀ ਨਾਲ।
ਭਗਤਾ, ਡਰਾਈਵਰ
ਅੱਛਾ ਹੁਣ ਡਰਾਈਵਰ ਵੀ ਹੋ ਤੁਸੀਂ, ਚੌਧਰੀ ਬਣਾਏ
ਹਾਂ,
ਆ। ਨਹੀਂ ਫਿਰ
ਨਹੀਂ ਨਹੀਂ, ਅਸੀਂ ਬਾਬਾ ਜੀ ਦੇ ਨਾਲ ਹੀ ਰਹਿੰਦੇ, ਸਾਨੂੰ ਸਾਰਾ ਪਤਾ ਗਤੀਵਿਧੀਆਂ
ਨਹੀਂ, ਚੌਧਰੀ ਨਹੀਂ ਜੀ, ਜੋ ਸੱਚ ਆ ਉਹ ਤਾਂ ਬੋਲ ਹੀ ਸਕਦੇ ਆ ਜੀ।
ਉਹ ਤਾਂ ਹਾਂ
ਦਾ, ਬਾਬਾ ਜੀ ਕੀ ਕਰਦੇ, ਅਸੀਂ ਨਾਲ ਹੀ ਰਹਿੰਦੇ ਹਾਂ।
ਤੇ ਗਤੀਵਿਧੀਆਂ ਬਾਬਾ ਜੀ ਨੂੰ ਕਹਿੰਦੇ ਕਿਉਂ ਨਹੀਂ ਵੀ ਲੋਕ ਘੇਰਨਗੇ?
ਨਹੀਂ, ਹੌਲੀ ਹੌਲੀ ਕਰ ਦਿਆਂਗੇ। ਸਾਸ ਨੂੰ ਕਹਿ ਤਾ ਵੀ 20 ਸਾਲ ਜਿਵੇਂ ਕੱਸੀਆਂ 'ਚ ਪਾਣੀ ਪਹਿਲਾਂ ਪੀਂਦੇ ਲੋਕ, ਉਵੇਂ ਪੀਣ ਲਾ ਦੇਣੇ ਅਸੀਂ।
ਆ ਹੁਣ
ਫੇਰ ਜਿਹੜੀਆਂ ਵੀਡੀਓ ਲੋਕਾਂ ਨੂੰ, ਜਿਹੜੀਆਂ
ਸਾਰਾ ਸਾਫ਼ ਪਾਣੀ ਘਰ ਘਰ ਤਾਈਂ ਵਾਟਰ ਬਾਕਸ ਨਹੀਂ ਪਹੁੰਚਦਾ ਕਰ ਦੇਣਾ ਬਾਬਾ ਜੀ।
ਫੋਟੋ ਵੀਡੀਓ ਤੁਹਾਡੇ ਬਾਬਾ ਜੀ ਲੋਕਾਂ ਨੂੰ ਵਿਖਾ ਰਹੇ ਆ, ਵਾਇਰਲ ਕਰ ਰਹੇ ਆ, ਜੋ ਅਸਲੀਅਤ ਦੇ ਵਿੱਚ ਹੋਇਆ ਹੀ ਨਹੀਂਗਾ, ਉਹਨਾਂ ਬਾਰੇ ਫਿਰ ਤੁਸੀਂ ਬਾਬਾ ਜੀ ਨੂੰ ਕਿਉਂ ਨਹੀਂ ਕਹਿੰਦੇ ਬਾਬਾ ਜੀ ਲੋਕ ਕੱਲ ਨੂੰ ਘੇਰਨਗੇ?
ਕਰੀ ਜਾਂਦੇ, ਕਰੀ ਜਾਂਦੇ, ਉਹ ਸਾਫ਼ ਜਿੱਥੇ ਹੋ ਗਿਆ ਦਿਖਾਇਆ ਹੋਵੇ ਇੰਨਾ।
ਜੋ ਗਲਤ ਕੀਤਾ ਉਹਦੇ ਬਾਰੇ ਕੀ?
ਬਾਬਾ ਜੀ ਨੇ ਵਿੱਚ ਖੁਦ ਵੜ ਕੇ ਸਾਫ਼ ਕਰਿਆ ਪਾਣੀ, ਉਹ ਵੀ ਵੀਡੀਓ ਹੈਗੀਆਂ, ਤੁਸੀਂ ਵੇਖਿਆ ਹੜ੍ਹਾਂ ਵੇਲੇ।
ਬਾਬਾ ਜੀ ਦੇ ਅੰਦਰ ਟ੍ਰੀਟਮੈਂਟ ਪਲਾਂਟ ਲੱਗਿਆ ਨਾ ਵੀ ਜਦੋਂ ਵਿੱਚ ਵੜ ਜਾਂਦੇ ਪਾਣੀ ਸਾਫ਼ ਹੋ ਜਾਂਦਾ ਹੈ ਨਾ।
ਜਦੋਂ ਬਾਬਾ ਜੀ ਲੱਗਦੇ ਆ ਫਿਰ ਐ ਨਹੀਂ ਵੀ ਕੱਲਾ ਭਗਤਾਂ ਨੂੰ ਕਹਿੰਦੇ ਆ, ਆਪ
ਨਾਲ ਸੰਗਤਾਂ ਵੀ ਲੱਗਦੀਆਂ।
ਮੈਂ ਤੁਸੀਂ ਯਾਰ ਤੁਸੀਂ ਸੱਜੇ ਖੱਬੇ ਨਾਲ ਖੜੇ ਹੋ ਨਾ, ਜੇ ਤੁਸੀਂ ਸੱਜੇ ਖੱਬੇ ਬਾਹਾਂ ਬਣ ਕੇ, ਮੈਂ ਤੁਹਾਨੂੰ ਹੀ ਸਵਾਲ ਕਰ ਲੈਣਾ ਵੀ ਜਿਹੜੀ ਮੈਂ ਤਾਂ ਮੇਰਾ ਤਾਂ ਸਵਾਲ ਇਹ ਹੈ, ਲੋਕਾਂ ਦਾ ਸਵਾਲ ਇਹ ਹੈ ਵੀ ਜਿਹੜੀਆਂ ਵੀਡੀਓ ਤੋਂ ਵਾਇਰਲ, ਜਿਹੜੀਆਂ ਵੀਡੀਓ, ਨਾ ਨਾ ਚੁੱਪ ਕਰੋ ਹੁਣ ਸੁਣੋ, ਜਿਹੜੀਆਂ ਵੀਡੀਓ ਬਾਬਾ ਜੀ ਤੁਹਾਡੇ ਵਾਇਰਲ ਕਰੀ ਜਾਂਦੇ ਆ, ਫੋਟੋਆਂ ਵਾਇਰਲ ਕਰੀ ਜਾਂਦੇ ਆ ਵੀ ਆਹ ਦੇਖੋ ਮੈਂ ਵਾਅਦਾ ਕੀਤਾ ਸੀ ਮੈਂ ਪਾਣੀ ਤੁਹਾਡੇ ਪਿੰਡ ਘਰਾਂ ਤੱਕ ਸਾਫ਼ ਪਹੁੰਚਾਊਂਗਾ, ਉਹ ਕਿੱਥੋਂ ਦੀ ਪਾਈ ਜਾਂਦੇ ਤੁਸੀਂ? ਉਹ ਤਾਂ ਆਹ ਵਗੀ ਜਾਂਦਾ ਜਿਹੜੇ ਦੀ ਗੱਲ ਹੋਈ ਸੀ।
ਦੱਸਿਆ ਜੀ ਵੀ ਉਵੇਂ ਦਾ ਬਣਾਵਾਂਗੇ।
ਉਵੇਂ ਦਾ ਨਹੀਂ ਉਵੇਂ ਦਾ ਨਹੀਂ, ਉਵੇਂ ਦਾ ਨਹੀਂ, ਗੁੰਮਰਾਹ ਨਾ ਕਰੋ ਤੁਸੀਂ।
ਬਣਾਵਾਂਗੇ।
ਇਹਦੇ ਵਰਗੇ ਬਣ ਕੇ ਨਾਲ ਰਹਿ ਕੇ ਕੀ ਦੁਨੀਆ ਨੂੰ ਤਾਰੋਗੇ ਤੁਸੀਂ?
ਨਹੀਂ, ਉਹ ਤਾਂ
ਬਾਬਾ ਜੀ ਨੇ ਐ ਕਿਹਾ ਹੈਗਾ ਵੀ ਐਵੇਂ ਦਾ ਪਾਣੀ ਬਣਾ ਦਿਆਂਗੇ।
ਕੋਈ ਹੜ੍ਹ ਆਇਆ, ਕੋਈ ਹੋਰ ਆਇਆ, ਬਾਬਾ ਜੀ ਖੜੇ ਆ, ਲੋਕਾਂ ਨੂੰ ਪੜ੍ਹਾ ਵੀ ਰਹੇ ਆ, ਪੜ੍ਹਾਈ ਕਰਾ ਰਹੇ।
ਆਪਾਂ ਪੈਨਸਲਾਂ ਵੰਡਦੇ ਆ, ਆਪਾਂ ਕਾਪੀਆਂ ਵੰਡਦੇ ਆ, ਆਪਾਂ ਬਹੁਤ ਕੰਮ ਕਰੀ ਜਾਂਦੇ।
ਆ ਵੇਖ ਲਓ, ਆ ਵੇਖ ਲਓ ਲੋਕੋ, ਪਾਣੀ ਨੂੰ ਸਾਫ਼ ਕਰਨ ਦੀ ਗੱਲ ਹੋਈ ਸੀ ਵੀ ਲੋਕਾਂ ਦੇ ਘਰਾਂ ਤੱਕ ਜਿਹੜਾ ਕੈਂਸਰ ਕਰਨ ਵਾਲਾ ਪਾਣੀ ਪਹੁੰਚਦਾ ਉਹਨਾਂ ਨੂੰ ਸਾਫ਼ ਕਰਾਂਗੇ ਆ ਬਾਬਾ ਜੀ ਦੀ। ਤੇ ਅੱਜ ਕਹਿੰਦੇ ਅਸੀਂ ਲੋਕਾਂ ਦੇ ਬੱਚਿਆਂ ਨੂੰ ਪੈਨਸਲਾਂ ਵੰਡਦੇ ਆ, ਅਸੀਂ ਕਾਪੀਆਂ ਵੰਡਦੇ ਆ, ਅਸੀਂ ਜਿਹੜਾ ਜਦੋਂ ਹੜ੍ਹ ਆ ਜਾਂਦੇ ਨਾ ਉਦੋਂ ਅਸੀਂ ਫੂਡ ਵੰਡਦੇ ਆ। ਫੂਡ ਕਿਹੜਾ? ਜਿਹੜੇ NRI ਭਰਾ ਬਾਹਰੋਂ ਹੱਡ ਭੰਨਵੀਂ ਕਮਾਈ ਕਰਕੇ ਭੇਜਦੇ ਹੋ ਨਾ ਤੁਸੀਂ, ਜਾਂ ਇੱਥੋਂ ਸਮਾਜ ਸੇਵੀ ਜਿਹੜਾ ਪੈਸਾ ਇਕੱਠਾ ਕਰਕੇ ਇਹਨਾਂ ਦੇ ਖਜ਼ਾਨੇ 'ਚ ਸੁੱਟ ਦਿੰਦੇ ਹੋ, ਤੇ ਇਹ ਉੱਥੇ ਵੰਡ ਕੇ ਕਹਿੰਦੇ ਵੀ ਅਸੀਂ ਦੇ ਰਹੇ ਆ, ਅਸੀਂ ਦੇ ਰਹੇ ਆ। ਇੱਥੇ ਵੀ ਦੇਖੋ,
ਪਹੁੰਚਾਉਣ ਵਾਲਾ ਵੀ ਤਾਂ ਚਾਹੀਦਾ ਨਾ ਜੀ ਕੋਈ।
ਕੋਲੋਂ ਕੀ ਕਰਦੇ ਹੋ ਫਿਰ?
ਨਹੀਂ,
ਅਸੀਂ ਸੇਵਾ ਹੀ ਕਰਦੇ।
ਜੇ ਕੋਈ ਪੈਸੇ ਭੇਜਣ ਜਾਣਦਾ, ਪਹੁੰਚਾਉਣ ਵੀ ਜਾਣਦਾ।
ਅਸੀਂ ਤਾਂ ਸੇਵਾ ਕਰਦੇ ਹਾਂ, ਸੰਗਤਾਂ ਦੀ ਸੇਵਾ ਕਰਦੇ
ਬਾਬਾ ਜੀ ਜਿਹੜੀ ਗੱਲ ਪੁੱਛੀ ਹੈ ਨਾ, ਜਿਹੜੀ ਗੱਲ ਪੁੱਛੀ ਉਹਦਾ ਜਵਾਬ ਦਿਓ। ਗੱਲ ਤਾਂ ਆਹ ਪਾਣੀ ਦੀ ਹੋਈ ਸੀਗੀ। ਮੈਂ ਰੌਲਾ ਤੁਹਾਡੀ ਰੌਲਾ ਵੀਡੀਓ ਦਾ ਨਾ।
ਬਾਬੇ ਜੀ ਨੂੰ ਵਾੜੋ ਵਿੱਚ ਪਾਣੀ ਦੇ। ਸਰਪੰਚ ਸਾਹਿਬ ਜੀ ਬਾਬੇ।
ਹਾਂ, ਤੁਸੀਂ ਉੱਥੇ ਤਾਂ ਵੜੇ ਖੜੇ ਹੋ ਨਾ ਸਾਫ਼ ਪਾਣੀ 'ਚ?
ਵੇਖੋ।
ਹਾਂ ਹਾਂ ਹਾਂ,
ਉੱਥੇ ਵੜੇ ਖੜੇ ਹੋ ਨਾ? ਠੀਕ ਹੈ, ਆਜੋ ਆਜੋ ਐਚ
ਇਹ ਤਾਂ ਮੌਜ ਹੁੰਦੀ ਹੈ ਬਾਬਾ ਜੀ ਦੀ।
ਕੀ
ਉਹ ਤਾਂ ਨਾ ਭਗਤਾ ਮੌਜ ਹੁੰਦੀ ਹੈ ਪਾਣੀ।
ਆਪਾਂ ਮੌਜ ਬਣਾ ਲੈਨੇ ਬਾਬਾ ਜੀ, ਕੋਈ ਗੱਲ ਨਹੀਂ। ਤੁਸੀਂ ਨਹੀਂ ਨਹੀਂ, ਆਪਾਂ ਮੌਜ ਬਣਾ ਲੈਨੇ ਬਾਬਾ ਜੀ।
ਇਹ ਪਾਣੀ 'ਚ ਨਹੀਂ ਵੜਨਾ ਯਾਰ।
ਢਿੱਲੇ ਵੀ ਥੋੜਾ
ਕੋਈ ਨਹੀਂ, ਠੀਕ ਹੋ ਜਾਣਗੇ।
ਥੋੜੀ ਸਿਹਤ
ਅਸੀਂ ਪੀਨੇ ਆ ਇਹ ਪਾਣੀ। ਨਹੀਂ ਨਹੀਂ, ਅਸੀਂ ਪੀਨੇ ਆ।
ਬਾਬਾ ਜੀ ਦੀ ਸਿਹਤ ਨਹੀਂ ਠੀਕ।
ਆਓ ਆਓ ਬਾਬਾ ਜੀ ਨੂੰ ਕਰੀਏ। ਆਓ ਬਾਬਾ ਜੀ।
ਨਹੀਂ, ਇਹ ਪਾਣੀ 'ਚ ਵੜਨਾ
ਨਹੀਂ ਨਹੀਂ, ਤੁਸੀਂ ਬਾਬਾ ਜੀ ਰੱਖੋ ਪੈਰ ਇੱਕ ਮਿੰਟ।
ਇਸ ਪਾਣੀ 'ਚ ਨਹੀਂ ਵੜਨਾ।
ਰੱਖੋ ਪੈਰ ਰੱਖੋ ਬਾਬਾ ਜੀ।
ਜੀ,
ਨਹੀਂ ਨਹੀਂ, ਇਹ
ਬੜੇ ਖੜੇ ਹੋ ਨਾ।
ਨਾ ਨਾ ਨਾ, ਚਲੋ।
ਨਹੀਂ, ਇਸ ਪਾਣੀ 'ਚ ਨਹੀਂ ਵੜਨਾ।
ਨਹੀਂ ਜੀ, ਨਹੀਂ
ਨਹੀਂ, ਇਸ ਪਾਣੀ 'ਚ ਨਹੀਂ ਵੜਨਾ।
ਨਹੀਂ ਬਾਬਾ ਜੀ, ਤੁਸੀਂ ਇੱਕ ਮਿੰਟ, ਤੁਸੀਂ ਦੋ ਪੈਰ ਤਾਂ ਰੱਖੋ ਇਹਦੇ 'ਚ।
ਨਹੀਂ ਨਹੀਂ ਉਹ ਨਹੀਂ ਨਹੀਂ
ਬਾਬਾ ਜੀ ਮੇਰੀ ਬੇਨਤੀ, ਬਾਬਾ ਜੀ ਮੇਰੀ ਬੇਨਤੀ ਹੈ, ਦੋ ਪੈਰ ਤਾਂ ਰੱਖੋ।
ਗੱਲ ਕਰ ਲਓ, ਗੱਲ ਕਰੋ।
ਨਹੀਂ ਨਹੀਂ, ਕੋਈ ਨਹੀਂ, ਦੋ ਪੈਰ ਰਖਾਓ ਤੁਸੀਂ ਬਾਬਾ ਜੀ ਦੇ। ਆਓ ਆਓ, ਰੱਖੋ ਦੋ ਪੈਰ, ਮਾੜਾ ਮਾੜਾ ਜਿਹਾ ਰੱਖੋ ਪੈਰ ਬਾਬਾ ਜੀ, ਮਾੜਾ ਜਿਹਾ ਯਾਰ ਤੁਸੀਂ।
ਛੱਡੋ ਬਾਬਾ ਜੀ।
ਬਾਬਾ ਜੀ ਦਾ ਸਾਫ਼ ਕਰਦੇ ਆ ਨਾ ਪਾਣੀ।
ਸਾਡਾ ਪ੍ਰੋਗਰਾਮ ਆ ਜੀ, ਅੱਗੇ ਬੁਲਾਇਆ ਜੀ।
ਨਹੀਂ ਨਹੀਂ, ਗਾਂਹ ਗਾਂਹ ਪ੍ਰੋਗਰਾਮ।
ਪ੍ਰੋਗਰਾਮ ਸਰਪੰਚ ਸਾਹਿਬ,
ਤੁਸੀਂ ਇੱਕ ਮਿੰਟ ਬਾਬਾ ਜੀ ਰੱਖੋ।
ਛੱਡੋ ਸਰਪੰਚ ਚਲੋ ਬਾਬਾ ਜੀ।
ਬਾਬਾ ਜੀ ਇੱਕ ਪੈਰ ਰੱਖੋ।
ਨਹੀਂ, ਅਸੀਂ ਗਾਂਹ ਪ੍ਰੋਗਰਾਮ
ਨਹੀਂ ਨਹੀਂ
ਨਹੀਂ, ਰੱਖੋ ਇੱਕ ਪੈਰ।
ਨਹੀਂ, ਅਸੀਂ ਗਾਂਹ ਜਾਣਾ।
ਬਾਬਾ ਜੀ ਠੀਕ ਹੋ?
ਤੁਸੀਂ ਸਾਫ਼ ਪਾਣੀ 'ਚ ਖੜ ਖੜ ਵੀਡੀਓ ਪਾਉਂਦੇ ਹੋ ਲੋਕਾਂ ਨੂੰ, ਤੇ ਮੁੜ ਕੇ ਇੱਥੇ ਪੈਰ ਰੱਖਣ ਤੋਂ ਡਰ ਲੱਗਦਾ ਤੁਹਾਨੂੰ। ਹੁਣ ਜਾਂਦਾ ਨਾ?
ਗਲਤ
ਐ ਨਹੀਂ ਬਾਬਾ ਜੀ ਗੱਡੀ ਚੱਲਣੀ।
ਨਹੀਂ ਨਹੀਂ ਸਰਪੰਚ ਸਾਹਿਬ,
ਐ ਨਹੀਂ ਗੱਡੀ ਚੱਲਣੀ।
ਨਹੀਂ ਨਹੀਂ ਜੀ, ਇਹ ਨਾ ਕਰੋ।
ਨਹੀਂ ਨਹੀਂ ਸਰਪੰਚ ਸਾਹਿਬ, ਬਾਬਾ ਜੀ ਢਿੱਲੇ ਨੇ।
ਗੱਲ ਤਾਂ ਸੁਣ ਲਓ, ਉਹ ਪਾਣੀ 'ਚ ਵੜ ਜਾਓ, ਉਹਦੇ 'ਚ ਤੁਹਾਡੀ ਸਿਹਤ ਠੀਕ ਹੋ ਜਾਣੀ। ਗੱਲ ਤਾਂ ਸੁਣ ਲਓ ਤੁਸੀਂ।
ਉਹ ਕੋਈ ਨਹੀਂ।
ਸਾਹਿਬ ਛੱਡੋ ਜੀ।
ਤੁਸੀਂ ਯਾਰ, ਤੁਸੀਂ ਬਾਬਾ ਜੀ ਨੂੰ ਕਹੋ ਨਾ ਵੀ ਦੋ ਪੈਰ ਰੱਖੋ ਪਾਣੀ 'ਚ।
ਨਹੀਂ, ਤੁਸੀਂ ਸਮਝ ਨਹੀਂ ਰਹੇ।
ਉਹ ਬਾਬਾ ਜੀ ਦੇ ਪੈਰ ਰੱਖਿਆ ਸਾਫ਼ ਹੋ ਜਾਣਾ ਉਹ।
ਉਹ ਨਹੀਂ ਨਹੀਂ ਨਹੀਂ, ਤੂੰ ਗੱਲ ਨਹੀਂ ਸਮਝਦੇ ਕੋਈ।
ਆ ਜਾਓ, ਰੱਖੋ। ਉਹ ਬੀਬੀਆਂ ਵੀ ਆਖੀ ਜਾਂਦੀਆਂ ਪਵਿੱਤਰ ਹੋ ਜਾਓ, ਬਾਬਾ ਜੀ ਦੇ ਪੈਰ ਰੱਖੇ, ਰਖਾ ਦਿਓ ਦੋ ਪੈਰ।
ਗੱਡੀ ਲਿਆਓ ਬਾਈ ਭੱਜ ਕੇ।
ਉਹ ਗੱਡੀ ਲੈ ਲਓ, ਗੱਡੀ ਲਿਆਓ, ਗੱਡੀ ਲਿਆਓ।
ਮੁੜ ਕੇ।
ਗੱਡੀ ਲਿਆਓ, ਗੱਡੀ ਚੱਲੀਏ।
ਠੀਕ ਹੈ ਸਰਪੰਚ ਸਾਹਿਬ।
ਉਹ ਸਰਪੰਚ ਸਾਹਿਬ, ਫੇਰ ਆਵਾਂਗੇ। ਹੁਣ ਕਿਤੇ ਫੇਰ ਮਿਲਦੇ ਹਾਂ।
ਫੇਰ ਮਿਲਦੇ ਆਂ।
ਨਹੀਂ ਨਹੀਂ, ਫੇਰ ਤਾਂ ਨਹੀਂ ਆਉਂਦੇ ਤੁਸੀਂ।
ਨਹੀਂ ਮਿਲਾਂਗੇ।
ਨਹੀਂ ਨਹੀਂ, ਫੇਰ ਆਉਣੇ ਜੀ ਮੈਂ।
ਨਹੀਂ ਆਉਂਦੇ ਫੇਰ, ਹੁਣ ਨਹੀਂ ਆਉਂਦੇ ਤੁਸੀਂ।
ਨਹੀਂ ਨਹੀਂ, ਆਉਣੇ ਮੈਂ।
ਜਿੱਥੇ ਗਾਂਹ ਜਾਓਗੇ ਹੋਣੀ ਇਹੀ ਹੈ ਤੁਹਾਡੇ ਨਾਲ, ਵੇਂਦੇ ਜਾਇਓ ਤੁਸੀਂ, ਕੋਈ ਗੱਲ ਨਹੀਂ।
ਉਹ ਗੱਡੀ ਲੈ
ਲੋਕਾਂ ਨੇ ਐਂ ਵਿਖਾਉਣਾ ਸ਼ੀਸ਼ਾ ਤੁਹਾਨੂੰ, ਵੇਂਦੇ ਜਾਇਓ ਤੁਸੀਂ।